ਕੋਲੀ ਵਿੱਚ ਪਏ ਇਹ ਧਾਗੇ ਕੋਈ ਆਮ ਨਹੀਂ, ਅਜਿਹਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਧਾਗੇ ਇੱਕ 12 ਸਾਲ ਦੀ ਲੜਕੀ ਦੀਆਂ ਅੱਖਾਂ ਵਿੱਚੋਂ ਨਿਕਲੇ ਨੇ। 5 ਅਗਸਤ ਤੋਂ ਲਗਾਤਾਰ ਅੱਖਾਂ ਵਿੱਚੋਂ ਨਿਕਲ ਰਹੇ ਰੰਗ ਬਰੰਗੇ ਧਾਗਿਆਂ ਕਾਰਨ ਤਰਨਤਾਰਨ ਦੇ ਪਿੰਡ ਮਾੜੀ ਥੇਹ ਦੀ ਇਹ ਲੜਕੀ ਕਾਫੀ ਮਸ਼ਹੂਰ ਹੋ ਰਹੀ ਹੈ। ਕੁਝ ਲੋਕ ਇਸ ਨੂੰ ਰੱਬ ਦੀ ਕਿਰਪਾ ਦੱਸਦੇ ਨੇ ਤੇ ਕੁਝ ਲੋਕ ਕੁਝ ਹੋਰ, ਜਿਸ ਕਾਰਨ ਲੜਕੀ ਦੇ ਘਰ ਵਿੱਚ ਅੱਖਾਂ ਵਿੱਚੋਂ ਨਿਕਲਣ ਵਾਲੇ ਧਾਗੇ ਵੇਖਣ ਆਏ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਹੈ। ਲੜਕੀ ਦੇ ਪਰਿਵਾਰ ਵਾਲਿਆਂ ਨੇ ਇਸ ਘਟਨਾ ਵਿੱਚ ਸੱਚਾਈ ਦੀ ਗੱਲ ਆਖੀ।
ਇਹਦੇ ਅੱਖਾਂ 'ਚੋਂ ਧਾਗੇ ਨਿਕਲਦੇ ਜੀ।
ਕਦੋਂ ਦੇ?
ਇਹ 5 ਤਰੀਕ ਦੇ ਨਿਕਲਦੇ। ਨਹੀਂ, ਅਸੀਂ ਨਹੀਂ ਕਿਤੇ ਵਿਖਾਇਆ ਜੀ। ਇਹ ਤਾਂ ਪਰਮਾਤਮਾ ਹੀ ਕੱਢੂ ਜੀ, ਅਸੀਂ ਹੱਲ ਕੀ ਕਰ ਸਕਦੇ ਇਹਦਾ।
ਅੱਛਾ।
ਸੀਲਾ ਮਾਤਾ ਦੇ ਮੰਦਿਰ ਤੇ ਖੜਿਆ ਹੋਇਆ, ਮਿਲੇ ਨਹੀਂਗੇ। ਤੇ ਅੱਜ ਫੇਰ ਖੜਦੇ ਆਂ।
ਅੱਛਾ। ਡੱਲ ਖੜਿਆ।
ਆ ਡੱਲ।
ਉਧਰ ਸੀਨੀਅਰ ਮੈਡੀਕਲ ਅਧਿਕਾਰੀ ਕੰਵਰ ਹਰਜੋਤ ਸਿੰਘ ਖਬਰ ਮਿਲਦਿਆਂ ਹੀ ਸੋਨੀਆ ਦੇ ਘਰ ਪਹੁੰਚੇ, ਜਿੱਥੇ ਉਸ ਦੀਆਂ ਅੱਖਾਂ ਜਾਂਚੀਆਂ ਗਈਆਂ। ਕੰਵਰ ਹਰਜੋਤ ਸਿੰਘ ਨੇ ਦੱਸਿਆ ਕਿ ਉਹਨਾਂ ਸਾਹਮਣੇ ਲੜਕੀ ਅੱਖਾਂ ਵਿੱਚੋਂ ਧਾਗੇ ਕੱਢਣ ਵਿੱਚ ਨਾਕਾਮਯਾਬ ਰਹੀ। ਉਹਨਾਂ ਕਿਹਾ ਕਿ ਇਹ ਅੰਧ ਵਿਸ਼ਵਾਸ ਹੈ ਅਤੇ ਲੜਕੀ ਦਾ ਪਰਿਵਾਰ ਲੋਕਾਂ ਵਿੱਚ ਵਹਿਮ ਭਰਮ ਫੈਲਾ ਰਿਹਾ ਹੈ।
ਤੇ ਮੈਂ ਆਪਣੀ ਟੀਮ ਦੇ ਸਰਦਾਰ ਬਲਜੀਤ ਸਿੰਘ ਜੀ, ਰਮੇਸ਼ ਚੰਦਰ ਸੀਗੇ, ਉਹ ਗਏ ਸੀਗੇ ਤੇ ਉਹ ਜਾ ਕੇ ਤਕਰੀਬਨ ਡੇਢ ਘੰਟਾ ਬੈਠੇ ਰਹੇ ਤੇ ਉਹਨਾਂ ਦੇ ਸਾਹਮਣੇ ਕੋਈ ਧਾਗਾ ਨਹੀਂ ਕੱਢ ਸਕੀ ਉਹ। ਮੁੜ ਕੇ ਉਹਨੂੰ ਇੱਥੇ ਸੁਰ ਸਿੰਘ ਬੁਲਾਇਆ, ਮੇਰੇ ਸਾਹਮਣੇ ਤਕਰੀਬਨ ਅੱਧਾ ਘੰਟੇ ਦੇ ਕਰੀਬ ਬੈਠੇ ਤੇ ਕੋਈ ਧਾਗਾ ਨਹੀਂ ਨਿਕਲਿਆ। ਤੇ ਅਸੀਂ ਜਦੋਂ ਉਹਨੂੰ ਤਰਨਤਾਰਨ ਰੈਫਰ ਜਾਂ ਕਰਨ ਵਾਸਤੇ ਕਿਹਾ ਕਿ ਜਾਣ ਵਾਸਤੇ, ਤੇ ਉਹ ਮੁੜ ਕੇ ਬਗੈਰ ਦੱਸੇ ਕੀਤਿਆਂ ਤੇ ਵਾਪਸ ਭੱਜ ਗਏ। ਇਹ ਮਸਲਾ ਲੱਗਦਾ ਕਿਉਂਕਿ ਧਾਗੇ ਅੱਖ ਚੋਂ ਨਿਕਲਣਾ ਕੋਈ ਇਦਾਂ ਦੀ ਸਾਇੰਟੀਫਿਕ ਕਿਸੇ ਬੁੱਕਸ ਦੇ ਵਿੱਚ ਇਦਾਂ ਦਾ ਨਹੀਂ ਲਿਖਿਆ ਕਿ ਅੱਖ ਚੋਂ ਧਾਗੇ ਨਿਕਲ ਸਕਦੇ।